ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ ਉਮਰ ਸਾਜ ਢੱਡ ਕੇ ਉਹ ਪਠਾਨ ਦੱਸਦਾ ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਹੀ ਆਇਆ ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ ਫਰੀਦ ਸਿੰਘ ਨਲਵਾ ਕਹਿੰਦਾ ਪੈਸੇ ਲੈਣ ਹੀ ਆਇਆ ਉਹਨਾਂ ਆਖਿਆ ਵੀ ਨਹੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਚੇਵ ਨਹੀਂ ਆਇਆ ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤਾਂ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੋਤੇਆਂ ਦੇ ਕੱਲਾ ਆ ਮੈਂ ਤਾਂ ਆਇਆ ਹਾਂ ਆ ਵੇਖ ਲਓ ਕੱਲਾ ਹੀ ਆਇਆ ਹਾਂ ਤੁਹਾਡੇ ਪੈਸੇ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਇੱਥੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤੇਆਂ ਤੇ ਮੇਰੇ ਗੱਲ ਪਵੇ ਵੀ ਮੈਂ ਨੇ ਪਿਓ ਦਾ ਤੇ ਆ ਗਿਆ ਆ ਖਲੋਤਾਂ ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗੱਲ ਪਉ ਉਹ 500 ਬੰਦਿਆਂ ਦੇ ਰੰਗ ਉੱਡ ਗਏ। ਫਰਾਨੀ ਦੀ ਗੱਲ ਹੈ ਨਾ ਕੱਲ੍ਹ ਨੂੰ ਹੀ ਬੰਦਾ ਕਵੇ ਵੀ ਆ ਜਾਓ ਮੇਰੇ ਕੋਲ ਜਾਲ ਪਾਵੇ ਜਾਂ ਤਾਂ ਉਹ ਮਹਾਬਲੀ ਹੋ ਤਾ ਜਾਂ ਮਹਾ ਮੂਰਖ ਹੋ। ਹੁਣ ਨਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਦੇ ਜਿੱਡਾ ਕੋਣ ਹੀ ਜਣਾ ਉਹਦੇ ਗੱਲ ਪੈਂਦਾ।